ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਲਗਾਉਣ ਲੱਗਿਆ ਸਿਆਲ ਰੁੱਤ ਦੀਆਂ ਸਬਜ਼ੀਆਂ। ਸੋ ਪਾਲਕ, ਮੇਥੇ, ਧਨੀਆ ਤੇ ਹੋਰ ਸਬਜ਼ੀਆਂ ਵਗੈਰਾ ਅੱਜ ਲਗਾਉਂਗਾ ਮੈਂ ਤੇ ਨਾਲ ਨਾਲ ਤੁਹਾਨੂੰ ਦਿਖਾਉਂਗਾ ਵੀ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਜੀ। ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਮੈਂ ਸਬਜ਼ੀਆਂ ਲਗਾਉਂਦੇ ਹੋਏ। ਸੋ ਚਲੋ ਜੀ, ਫਿਰ ਚੱਲਦੇ ਹਾਂ। ਲਓ ਜੀ, ਇਹ ਆਪਾਂ ਲਸਣ ਭੋਰ ਲਿਆ ਸੀ ਤੇ ਹੁਣ ਇਹਨੂੰ ਆਪਾਂ ਖੇਤ 'ਚ ਲਗਾਉਂਦੇ ਆ। ਸੋ ਇਹ ਹਾਈਬ੍ਰਿਡ ਬੀਜ ਆ, ਲਾਲ ਗੰਢੀ ਵਾਲਾ। ਇੱਧਰ ਆਪਾਂ ਖੇਤ ਤਿਆਰ ਕਰ ਲਿਆ ਸੀ ਤੇ ਡੱਕੇ ਨਾਲ ਲਾਈਨਾਂ ਕੱਢ ਕੇ ਉਹਦੇ ਵਿੱਚ ਕੱਲੀ ਕੱਲੀ ਗੱਠੀ ਆਪਾਂ ਲਗਾਈ ਗਏ। ਕਿਉਂਕਿ ਇਸ ਤਰ੍ਹਾਂ ਲਗਾਉਣ ਨਾਲ ਪੂਰਾ ਜੰਮਦਾ ਨਾਲ ਸਹੀ ਤਰੀਕੇ ਨਾਲ, ਮਤਲਬ ਮੇਰਾ ਕਹਿਣ ਦਾ ਸਹੀ ਤਰੀਕੇ ਨਾਲ ਇੱਕਣ ਬੀਜਿਆ ਜਾਂਦਾ। ਕਈ ਤਰਫਾਲੀ ਨਾਲ ਕੇਰ ਵੀ ਦਿੰਦੇ ਨੇ। ਸੋ ਅਸੀਂ ਤਾਂ ਹਰੇਕ ਸਾਲ ਇਸੇ ਤਰ੍ਹਾਂ ਲਗਾਉਂਦੇ ਹਾਂ, ਕਿਉਂਕਿ ਖਾਣ ਜੋਗਾ ਲਗਾਈਦਾ। ਸੋ ਥੋੜ੍ਹੀ ਜਿਹੀ ਮਿਹਨਤ ਕਰਕੇ ਇਸ ਤਰ੍ਹਾਂ ਲਗਾ ਦਿੰਦੇ ਹਾਂ। ਇਹ ਸਿਆੜ ਤੁਸੀਂ ਡੱਕੇ ਨਾਲ ਵੀ ਕੱਢ ਸਕਦੇ ਹੋ ਜਾਂ ਤਰਫਾਲੀ ਨਾਲ ਵੀ ਕੱਢ ਸਕਦੇ ਹੋ। ਤੇ ਉਹ 'ਚ ਕੱਲਾ ਕੱਲਾ, ਕੱਲੀ ਕੱਲੀ ਗੱਠੀ ਆਪਣੇ ਲਗਾਈ ਜਾਓ।
ਸੋ ਬਾਅਦ ਚ ਥੋੜ੍ਹੀ ਥੋੜ੍ਹੀ ਉੱਪਰ ਮਿੱਟੀ ਵੀ ਪਾ ਦਿਓ, ਤਾਂ ਕਿ ਜਦੋਂ ਪਾਣੀ ਲਗਾਈਏ ਫਿਰ ਇਹ ਪੱਟ ਨਾ ਹੋਵੇ। ਸੋ ਜਿਹੜੀ ਕੋਈ ਗੱਠੀ ਆਪਣੇ ਵਿੱਚੋਂ ਖਰਾਬ ਹੋਵੇ, ਉਹਨੂੰ ਕੱਢ ਕੇ ਬਾਹਰ ਸੁੱਟ ਦਿਓ, ਕਿਉਂਕਿ ਖਰਾਬ ਗੱਠੀ ਆਪਣੇ ਜੰਮਦੀ ਨਹੀਂ ਜਿਹੜੀ ਸੁੱਕੀ ਹੁੰਦੀ ਆ। ਸੋ ਮੈਂ ਨਾਲ ਦੀ ਨਾਲ ਕੱਢ ਕੱਢ ਕੇ ਬਾਹਰ ਸਿੱਟੀ ਗਿਆ। ਸੋ ਇਹ 'ਚ ਕੋਈ ਰਿਓ ਨਹੀਂ ਪਾਇਆ, ਕੋਈ ਯੂਰੀਆ ਨਹੀਂ ਪਾਉਣਾ, ਕੋਈ ਡਾਈ ਨਹੀਂ ਪਾਉਣਾ, ਕੋਈ ਵੀ ਖਾਦ ਇਹ 'ਚ ਨਾ ਸਪਰੇਅ ਕਰਨੀ ਹੈ। ਤੇ ਆਰਗੈਨਿਕ ਇਹ ਸਾਰਾ ਕੁਛ ਉਗਾਉਣਾ ਆਪਾਂ ਨੇ, ਹਰੇਕ ਸਾਲ ਉਗਾਉਂਦੇ ਆ ਇਸੇ ਤਰ੍ਹਾਂ। ਤੇ ਹੁਣ ਬੀਜਦੇ ਆਪਾਂ ਧਨੀਆ। ਧਨੀਏ ਨੂੰ ਪਹਿਲਾਂ ਚੰਗੀ ਤਰ੍ਹਾਂ ਜੁੱਤੀ ਨਾਲ ਰਗੜ ਲਵੋ, ਤਾਂ ਕਿ ਇਹਦੇ ਦੋ ਪੀਸ, ਦੋ ਟੋਟੇ ਹੋ ਜਾਣ, ਫਿਰ ਇਹ ਚੰਗੀ ਤਰ੍ਹਾਂ ਜੰਮਦਾ। ਸੋ ਇਸ ਤਰ੍ਹਾਂ ਇਹਨੂੰ ਫਰਸ਼ 'ਤੇ ਰੱਖ ਕੇ ਚੱਪਲੀ ਨਾਲ ਦੋ ਫਾੜ ਕਰ ਲਓ ਇਹਦੇ। ਸੋ ਮੈਂ ਵੀ ਇਸੇ ਤਰ੍ਹਾਂ ਕੱਟ ਕੇ ਇਹਨੂੰ ਦੋ ਫਾੜ ਕਰ ਲਿਆ ਸੀ। ਤੇ ਹੁਣ ਇਹਨੂੰ ਆਪਾਂ ਚੁਟਕੀਆਂ ਭਰ ਭਰ ਕੇ ਵੱਟਾਂ ਉੱਤੇ ਲਗਾਵਾਂਗੇ। ਸੋ ਵੱਟਾਂ ਮੈਂ ਪਾ ਲਈਆਂ ਸੀ ਪਹਿਲਾਂ ਹੀ, ਜਿਹਦੇ ਉੱਤੇ ਧਨੀਆ ਲਗਾਉਣਾ ਸੀ। ਤੇ ਹੁਣ ਚੁਟਕੀ ਨਾਲ ਚੁਟਕੀਆਂ ਭਰ ਭਰ ਕੇ ਵੱਟ ਦੇ ਉੱਪਰ ਲਗਾ ਦਾਂਗੇ। ਤੇ ਇਸ ਤੋਂ ਬਾਅਦ ਇਹਨੂੰ ਪਾਣੀ ਲਗਾ ਦਾਂਗੇ ਤੇ ਹਫ਼ਤੇ 10 ਦਿਨ ਬਾਅਦ ਇਹ ਜੰਮਿਆ ਆਊਗਾ। ਸੋ ਜਦੋਂ ਫਿਰ ਤੋੜਨਾ ਹੁੰਦਾ, ਉਸ ਟਾਈਮ ਫਿਰ ਮੌਜ ਰਹਿੰਦੀ ਆ, ਰੁੱਗਾਂ ਦੇ ਰੁੱਗ ਆਪਣੇ ਉਸੇ ਤਰ੍ਹਾਂ ਦਾਤੀ ਨਾਲ ਵੱਢ ਹੋ ਜਾਂਦੇ ਨੇ। ਸੋ ਚੁਟਕੀਆਂ ਨਾਲ ਬੀਜਿਆ ਠੀਕ ਰਹਿੰਦਾ।
ਸੋ ਹੁਣ ਆਪਾਂ ਨੇ ਮੋਢੇ 'ਤੇ ਕਹੀ ਧਰ ਲਈ ਆ। ਹੁਣ ਹੋਰ ਵੱਟਾਂ ਪਾ ਕੇ ਉਹ 'ਤੇ ਹੋਰ ਕੋਈ ਸਬਜ਼ੀਆਂ ਲਗਾਉਂਦੇ ਆ, ਗਾਜਰਾਂ ਵਗੈਰਾ, ਮਟਰ, ਗਾਜਰਾਂ, ਉਹ ਆਪਾਂ ਵੱਟਾਂ 'ਤੇ ਲਗਾਵਾਂਗੇ। ਸੋ ਪਾਉਂਦੇ ਆ ਜੀ ਫਿਰ ਪਹਿਲਾਂ ਵੱਟਾਂ। ਇਸ ਤਰ੍ਹਾਂ ਆਪਾਂ ਇਹਦੇ ਬੈੱਡ ਜਿਹੇ ਬਣਾ ਲੈਣੇ ਨੇ, ਚੌੜੇ ਬੈੱਡ ਬਣਾ ਦਿਓ। ਮੈਂ ਵੀ ਚੌੜੇ ਬੈੱਡ ਬਣਾ ਦੇ ਸੀ, ਹੱਥ ਡੇਢ ਹੱਥ ਚੌੜੇ ਬੈੱਡ ਬਣਾ ਕੇ ਉਹਦੇ ਉੱਪਰ ਲਾਵਾਂਗੇ ਗਾਜਰਾਂ ਅਤੇ ਆਪਣੇ ਮਟਰ, ਅਤੇ ਇੱਕ ਲਾਵਾਂਗੇ ਚੀਨੀ ਸਰ੍ਹੋਂ। ਸੋ ਲਓ ਜੀ, ਬੈੱਡ ਆਪਾਂ ਨੇ ਬਣਾ ਲਏ ਤੀ ਅਤੇ ਉੱਪਰ ਉਂਗਲੀਆਂ ਨਾਲ ਆਪਣੇ ਸਿਆੜ ਜਿਹੇ ਕੱਢ ਲੈਣੇ ਨੇ ਵੱਟਾਂ ਉੱਪਰ, ਬੈੱਡਾਂ ਉੱਤੇ ਇਸ ਤਰ੍ਹਾਂ। ਫਿਰ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਗਾਜਰਾਂ ਖੰਡਾ ਦੇਣੀਆਂ ਨੇ, ਖਿਲਾਰ ਦੇਣੀਆਂ ਨੇ, ਸਿੱਧੀਆਂ ਸਿੱਧੀਆਂ ਆਪਣੇ ਖਿਲਾਰਨੀਆਂ ਨੇ। ਸੋ ਇਸ ਤਰ੍ਹਾਂ ਉਂਗਲੀਆਂ ਨਾਲ ਆਪਣੇ ਸਿਆੜ ਜਿਹੇ ਕੱਢ ਲੈਣੇ ਨੇ। ਸੋ ਇਸ ਤਰ੍ਹਾਂ ਮੈਂ ਸਿਆੜ ਕੱਢ ਕੇ ਕੇਰਤੀਆਂ ਦੀ ਇਹ ਗਾਜਰਾਂ ਅਤੇ ਬਾਅਦ 'ਚ ਇਹਦੇ ਢੱਕਤੀਆਂ ਦੀ ਉੱਪਰੋਂ ਹੱਥ ਮਾਰਤਾ ਸੀ। ਸੋ ਇੱਧਰਲੇ ਪਾਸੇ ਕੂੰਜ ਬੈਠੀ ਹੋਈ ਆਲੂਆਂ ਵਾਲੇ ਵੱਟਾਂ 'ਤੇ, ਇਹ ਹੁੰਦੀ ਹੈ ਜੀ ਕੂੰਜ। ਸੋ ਹੁਣ ਆਪਾਂ ਬੈੱਡਾਂ 'ਤੇ ਲਗਾਵਾਂਗੇ ਮਟਰ। ਇੱਕ ਇੱਕ ਦਾਣਾ ਲੈ ਕੇ ਵੱਟ ਦੇ ਵਿੱਚ ਦਬਾਈ ਜਾਣਾ। ਬੈੱਡਾਂ ਦੇ ਦੋਨਾਂ ਪਾਸਾ, ਦੋਨਾਂ ਸਾਈਡਾਂ 'ਤੇ ਮੈਂ ਇੱਕ ਇੱਕ ਦਾਣਾ ਲਗਾਈ ਗਿਆ, 4-5 ਉਂਗਲ 'ਤੇ ਲਗਾਈ ਜਾਣਾ ਦਾਣਾ ਇੱਕ ਇੱਕ।
ਸੋ ਬਾਅਦ ਚ ਲਗਾ ਦਾਂਗੇ ਪਾਣੀ। ਸੋ ਇਸ ਤਰ੍ਹਾਂ ਨਾਲ ਜੰਮ ਪੂਰਾ ਨਿਕਲਦਾ, ਪੂਰਾ ਜੰਮ ਹੁੰਦਾ, ਨਾਲੇ ਫਿਰ ਪਾਣੀ ਘੱਟ ਲੱਗਦਾ। ਸੋ ਬੈੱਡਾਂ 'ਤੇ ਬੀਜਣ ਦਾ ਇਹੀ ਫਾਇਦਾ, ਨਾਲੇ ਫਿਰ ਥੱਲਿਓਂ ਗਲਦਾ ਨੀਗਾ। ਸੋ ਹੁਣ ਬੀਜਦੇ ਆਪਾਂ ਜੀ ਚਾਈਨਾ ਦੀ ਸਰ੍ਹੋਂ। ਇਹ ਸਾਗ ਵਾਸਤੇ ਵਧੀਆ ਰਹਿੰਦੀ ਹੈ। ਸੋ ਬੈੱਡ ਆਪਣੇ ਬਣਾਏ ਹੋਏ ਨੇ, ਇਹਦੇ ਉੱਤੇ ਚੁਟਕੀਆਂ ਨਾਲ ਇਹ ਸਰ੍ਹੋਂ ਲਗਾਵਾਂਗੇ। ਇਸ ਤਰ੍ਹਾਂ ਚੁਟਕੀਆਂ ਭਰ ਭਰ ਕੇ ਲਗਾਈ ਜਾਣੀਆਂ, ਜਿਵੇਂ ਆਪਾਂ ਪਹਿਲਾਂ ਧਨੀਆ ਲਗਾਇਆ ਸੀ। ਸੋ ਬਾਅਦ ਚ ਲਗਾ ਦਾਂਗੇ ਪਾਣੀ। ਸੋ ਲਓ ਜੀ, ਆਪਣਾ ਸਾਰਾ ਕੁਝ ਬੀਜਿਆ ਗਿਆ, ਲਸਣ, ਗਾਜਰਾਂ, ਮਟਰ ਤੇ ਸਰ੍ਹੋਂ, ਇਹ ਆਪਾਂ ਬੀਜਤੀਆਂ। ਤੇ ਬਾਕੀ ਇੱਧਰ ਪਾਸੇ ਹੋਰ ਜਗ੍ਹਾ ਵਿਹਲੀ ਪਈ ਆ, ਉਹਦੇ ਵਿੱਚ ਹੋਰ ਸਬਜ਼ੀਆਂ ਲਗਾ ਕੇ ਲਾਵਾਂਗੇ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ।